ਨਾ ਇੱਕ ਵਾਰ ਦੱਸ ਦਿਓ ਬਸ ਜੇ ਸੁਣੋਗੇ ਤੇ ਸੁਣਾਉਂਗਾ ਨਹੀਂ ਤੇ ਚਾਂਪੀ ਕੇ ਚਲਾ ਜਾਊਂਗਾ ਨਾ ਵੀ ਤੁਹਾਡੇ ਨਾਲੋਂ ਕਿਉਂ ਬਾਬਾ ਜੀ حضرت ਬਹਾਉਦੀਨ ਜ਼ਕਰੀਆ ਮਲਤਾਨ ਵਾਲੇ ਵਾਲੀ ਮਲਤਾਨ ਦੇ ਵਾਲੀ ਮਲਤਾਨ ਦੇ ਵਾਲੀ ਆਪਣੇ ਦਰਬਾਰ 'ਚ ਬੈਠੇ ਆ ਤੇ ਉਹਨਾਂ ਦੀ ਇੱਕ muridਣੀ ਇੱਕ ਉਹਨਾਂ ਦੀ ਬੇਟੀ ਚੇਲੀ ਉਹਨਾਂ ਦੀ ਉਹਨਾਂ ਦੀ murid ਉਹਦਾ ਕੰਮ ਕੀ ਹੈ ਦੁਪਹਿਰ ਦੇ ਵਕਤ ਵਜ਼ੂ ਕਰਵਾਉਣ ਵਾਸਤੇ ਆਉਂਦੀ ਆ ਆਪਣੀ ਸਰਕਾਰ ਦਾ ਪਾਣੀ ਦਾ ਲੋਟਾ ਲੈ ਕੇ ਆਉਂਦੀ ਇੱਕ ਉਹ ਲੜਕੀ ਪਾਣੀ ਦਾ ਲੋਟਾ ਭਰ ਕੇ ਲੈ ਕੇ ਆਈ ਆ ਸਰਕਾਰ ਵਜ਼ੂ ਕਰ ਲਓ ਨਮਾਜ਼ ਦਾ ਵਕਤ ਹੋ ਗਿਆ ਕਿ حضرت ਬਹਾਉਦੀਨ ਜਦੋਂ ਵਜ਼ੂ ਕਰਨ ਲੱਗੇ ਤੇ ਵਜ਼ੂ ਕਰਦੇ ਹੁੰਦਾ ਧਿਆਨ ਉਸ ਕੁੜੀ ਦੇ ਮੱਥੇ ਤੇ ਚਲਾ ਗਿਆ ਮੱਥੇ ਤੇ ਮਤਲਬ ਤਕਦੀਰ ਤੇ ਚਲਾ ਗਿਆ ਕਿਉਂਕਿ ਫਕੀਰ ਮੱਥੇ ਦੀ ਤਕਦੀਰ ਪੜ ਲੈਂਦੇ ਤੇ ਹੱਥ ਦੀ ਲਕੀਰ ਪੜ ਲੈਂਦੇ ਮੱਥੇ ਤੇ ਧਿਆਨ ਗਿਆ ਤੇ ਕੀ ਦੇਖਿਆ ਉਸ ਕੁੜੀ ਦੇ ਮੱਥੇ ਤੇ ਲਿਖਿਆ ਦੋਜ਼ਖ ਵਾਲੀ ਨਰਕਾਂ ਵਾਲੀ ਦੋਜ਼ਖੀ ਹਜ਼ਰਤ ਬਹੁਤ ਦਿਨ ਉਹ ਆਪਣਾ ਵਜ਼ੂ ਭੁੱਲ ਗਿਆ ਉਸ ਕੁੜੀ ਨੂੰ ਘਰ ਭੇਜਿਆ ਤੇ ਬਾਅਦ ਦੇ ਵਿੱਚ ਇਬਾਦਤ ਕਰਨ ਲੱਗੇ ਖੁਦਾ ਅਕੀ ਦੁਆ ਕਰਨ ਲੱਗੇ ਰੋ ਰੋ ਕੇ ਅੱਲਾਹ ਪਾਕ اے ਮੇਰੇ ਪਰਵਰਦੀਗਾਰ ਇਸ ਕੁੜੀ ਤੋਂ ਐਸਾ ਕਿਹੜਾ ਗੁਨਾਹ ਹੋ ਗਿਆ ਜੂ ਇਹਦੇ ਮੱਥੇ ਤੇ ਲਿਖ ਦਿੱਤਾ ਕਿ ਨਰਕਾਂ ਚ ਜਾਊਗੀ ਦੋਜ਼ਖ ਵਾਲੀ ਲਿਖ ਦਿੱਤਾ हजरत पूरा दिन गुजर गया पूरी रात गुजर गई इबादत कर दें दी अगला दिन आया दोपहर का वक्त हो तो जो तो पानी का लोटा लेके आई गया मे फिर लिखा होरक वाली दोजक वाली वो फेर दिन पूरी रात गम दे गुजर गई रोंद गुजर गए अल्लाह इस धी तो इस बेटी तो कि गुनाह हो गया जो तू मत्थे ते पक्का ही लिख दिता के दोजक वाली ਐ ਮੇਰੇ ਮੌਲਾ ਮੈਦਾਨ ਹਸ਼ਰ ਦੇ ਵਿੱਚ ਤੇਰਾ ਆ ਖਾਕਸਾਰ ਤੇਰੇ ਵਲੀਆਂ ਦੀ ਕਤਾਰ ਚ ਖੜਾ ਹੋ ਤੇ ਉਹਦੇ ਸਾਹਮਣੇ ਫਰਿਸ਼ਤੇ ਇਹਦੀ ਇੱਕ ਮੁਰੀਦਣੀ ਨੂੰ ਇਹਦੀ ਧੀ ਨੂੰ ਫੜ ਕੇ ਦੋਜ਼ਖ ਚ ਲੈ ਕੇ ਜਾਂਦੇ ਹੋਣਗੇ ਮੇਰੇ ਕੋਲੋਂ ਚੱਲ ਨਹੀਂ ਹੋਣਾ ਹਜ਼ੂਰ ਤੀਸਰਾ ਦਿਨ ਆ ਗਿਆ ਉਸ ਲੜਕੀ ਨੂੰ ਨਹੀਂ ਪਤਾ ਕਿ ਮਾਮਲਾ ਕੀ ਹੈ ਮੇਰੀ ਸਰਕਾਰ ਨੇ ਗਮਗੀਨ ਕਿਉਂ ਰਹਿਣ ਲੱਗੇ ਮੇਰੇ ਪੀਰ ਐਨੇ ਰੋਣ ਦੀ ਹਾਲਤ ਦੇ ਵਿੱਚ ਕਿਉਂ ਰਹਿਣ ਲੱਗੇ ਜਦੋਂ ਤੀਸਰਾ ਦਿਨ ਆਇਆ ਫਿਰ ਲਿਖਿਆ ਹੋਇਆ ਦੋਜ਼ਖਵਾਣੀ ਮਿਟਿਆ ਨਹੀਂ ਹਾਲੇ ਅੱਲਾਹ ਪਾਕ ਨਾਲ ਗੱਲ ਕਰ ਰਹੇ ਨੇ ਅੱਲਾਹ ਕੀ ਕਸੂਰ ਹੋ ਗਿਆ ਮaaf ਕਰ ਦੇ ਇਸਤੀ ਨੂੰ ਮaaf ਕਰ ਦੇ ਤੈਨੂੰ ਤੇਰੇ ਨਬੀ ਦਾ ਵਾਸਤਾ ਤੇਨੂੰ ਤੇਰੇ ਅਲੀ ਦਾ ਵਾਸਤਾ ਤੇਨੂੰ ਗੌਸਲੇ ਆਜ਼ਮ ਸਰਕਾਰ ਦਾ ਵਾਸਤਾ ਤੇਨੂੰ ਖੋਜਾ ਗਰੀਬ ਨਵਾਜ਼ ਦਾ ਵਾਸਤਾ ਇਸ ਬੇਟੀ ਨੂੰ ਮaaf ਕਰ ਦੇ ਖਾਲੇ ਸੋਚ ਹੀ ਰਿਹਾ ਕਿ ਹਜ਼ਰਤ ਬਹਾਉਦੀਨ ਜ਼ਕਰੀਆ ਮਲਤਾਨ ਵਾਲੀ ਸਰਕਾਰ ਦਾ ਪੋਤਾ ਬਾਹਰੋਂ ਖੇਡਦਾ ਖੇਡਦਾ ਭੱਜਿਆ ਭੱਜਿਆ ਆਇਆ ਆਖ ਕੇ ਕਹਿਣ ਲੱਗਿਆ ਬਾਬਾ ਉਹ ਗੋੜ ਥੱਲੇ ਇੱਕ ਬਾਬਾ ਬੈਠਾ ਹੈ ਹੱਥ ਚ ਖੁੰਡਾ ਹੈ سبز ਰੰਗ ਦਾ ਸਾਫਾ ਬੰਨਿਆ ਤੇ ਮੈਨੂੰ ਕਹਿੰਦਾ ਜਾ ਮੇਰੇ ਲਈ ਪਾਣੀ ਲੈ ਕੇ ਆ ਤੇ ਮੇਰਾ ਵਜ਼ੂ ਕਰਵਾ ਹਜ਼ਰਤ ਬਹਾਦਰ ਕਹਿਣ ਲੱਗੇ ਪੁੱਤ ਦੌੜ ਕੇ ਜਾ ਪਤਾ ਕਰਕੇ ਉਸ ਬਾਬੇ ਦਾ ਨਾਮ ਕੀ ਹੈ ਬੱਚਾ ਦੌੜੇ ਦੌੜੇ ਜਾਂਦਾ ਦੌੜੇ ਦੌੜੇ ਵਾਪਸ ਆਉਂਦਾ ਆ ਕੇ ਕਹਿਣ ਲੱਗੇ ਬਾਬਾ ਉਹ ਬਾਬਾ ਕਹਿੰਦਾ ਮੈਂ ਪਾਕ ਪਤਨ ਤੋਂ ਆਇਆ ਮੇਰਾ ਨਾਮ ਫਰੀਦ ਹੈ ਜਦੋਂ ਮਲਤਾਨ ਦੇ ਵਾਲੀ ਮਲਤਾਨ ਦੇ ਵਾਲੀ ਨੇ ਬਾਬਾ ਫਰੀਦ ਦਾ ਨਾਮ ਸੁਣਿਆ ਤੇ ਚਿਹਰੇ ਤੇ ਮੁਸਕਰਾਹਟ ਆ ਗਈ ਕਿ ਲੈ ਬਈ ਮਰੀਜ਼ ਨੂੰ रेफर ਕਰਨ ਦਾ ਵਕਤ ਆ ਗਿਆ ਜਦੋਂ ਛੋਟੇ ਹਸਪੀਟਲ ਤੋਂ ਵੱਡੇ ਹਸਪੀਟਲ ਭੇਜੀ ਦਾ ਪੇਸ਼ੈਂਟ ਕਿ ਲਓ ਜੀ ਇਹਨੂੰ ਡੀਐਮਸੀ ਲੈ ਜਾਓ ਸੀਐਮਸੀ ਲੈ ਜਾਓ ਰਜਿੰਦਰਾ ਹਸਪੀਟਲ ਪਟਿਆਲੇ ਲੈ ਜਾਓ ਜਾਂ ਇਹਨੂੰ ਚੰਡੀਗੜ੍ਹ ਪੀਜੀਐਮ ਲੈ ਜਾਓ ਇੱਕ ਪਾਣੀ ਦਾ ਲੋਟਾ ਭਰਦੇ ਨੇ ਸਰਕਾਰ ਉਸ ਕੁੜੀ ਨੂੰ ਕਹਿੰਦੇ ਨੇ ਲੈ ਪੁੱਤਰ ਆਪ ਪਾਣੀ ਦਾ ਲੋਟਾ ਲੈ ਕੇ ਜਾ ਔਰ ਸਾਹਮਣੇ ਬੋਰਡ ਥਲੇ ਬਾਬਾ ਬੈਠਾ ਉਹਦਾ ਵਜ਼ੂ ਕਰਵਾ ਕੇ ਆ ਕਿਉਂਕਿ ਮਾਮਲਾ ਤੇ ਵਜ਼ੂ ਨਾਲ ਹੀ ਠੀਕ ਹੋਣਾ ਸੀ ਨਾ ਕਿਉਂਕਿ ਮਾਮਲਾ ਵਜ਼ੂ ਦਾ ਹੀ ਚੱਲ ਰਿਹਾ ਸੀ ਅਗੋਂ ਕੁੜੀ ਕਹਿੰਦੀ ਕਹਿੰਦੀ ਮੈਂ ਨਹੀਂ ਜਾਣਾ ਹੂੰ ਮੈਂ ਤੇਰਾ ਹੂੰ ਮੈਂ ਤੇਰੀ murid ਤੇਰੀ murid ਤੀਜਾ ਬਗੈਰ ਤੇ ਦਰਦ ਦੇ ਦਰਦ ਇਹ ਗੱਲ ਬਾਬਾ ਮੈਨੂੰ ਫਬਦੀ ਫਬਦੀ ਕੰਨ ਪੁੱਤਰ ਮੇਰਾ ਹੁਕਮ ਹੈ ਪੁੱਜਾ ਉਸ ਬਾਬੇ ਦਾ ਵਜ਼ੂ ਕਰਾ ਕੇ ਆ ਆਪਣੇ ਪੀਰ ਦਾ ਹੁਕਮ ਮੰਨ ਕੇ ਕੁੜੀ ਚਲੀ ਜਾਂਦੀ ਹੈ ਬਾਬਾ ਫਰੀਦ ਅੰਜ ਹੱਥ ਚ ਖੁੰਡਾ ਨੀਮੀ ਪਾਈ ਬੈਠੇ ਆ ਜਦੋਂ ਕੁੜੀ ਦੇ ਪੈਰਾਂ ਦੇਖ ਉਹਦੇ ਪੈਰਾਂ ਦੀ ਖੜਾਕ ਸੁਣੀ ਆਵਾਜ਼ ਸੁਣੀ ਕਹਿਣ ਲੱਗੇ ਓਏ ਇਹ ਬਹੁਤ ਹੀ ਨੇ ਦਰਬਾਰ ਦੇ ਵਿੱਚ ਮੁੰਡਿਆਂ ਦਾ ਕਾਲ ਪੈ ਗਿਆ ਜਿਹੜਾ ਵਜ਼ੂ ਕਰਾਉਣ ਲਈ ਕੁੜੀ ਭੇਜ ਦਿੱਤੀ ਕਹਿੰਦੀ ਸਰਕਾਰ ਮੈਂ ਤੇ ਆਪਣੇ ਪੀਰ ਦੇ ਹੁਕਮ ਨਾਲ ਆਈਆਂ ਵਜ਼ੂ ਕਰੋ ਝੰਜ ਕਰਕੇ ਹੱਥ ਮਾਰ ਕੀਤੇ ਉਹ ਕੁੜੀ ਲੋਟੇ ਦੇ ਨਾਲ ਪਾਣੀ ਪਾਉਣ ਲੱਗੀ ਤੇ ਬਾਬਾ ਫਰੀਦ ਸਾਹਿਬ ਦਾ ਧਿਆਨ ਚ ਲੱਗ ਗਿਆ ਕੁੜੀ ਦੇ ਮੱਥੇ ਤੇ ਜਦੋਂ ਮੱਥੇ ਤੇ ਧਿਆਨ ਗਿਆ ਲਿਖਿਆ ਹੈ ਦੇਖਿਆ ਦੋਜ਼ਖ ਵਾਲੀ ਤੇ ਹੱਸ ਕੇ ਕਹਿਣ ਲੱਗੇ ਕਹਿੰਦੇ ਲੈ ਵਈ ਬਹਾਉਦੀਨ ਸਾਡੇ ਤੇ ਦਾਅ ਮਾਰ ਗਿਆ ਆਪਣਾ ਮਰੀਜ਼ ਸਾਡੇ ਸਾਹਮਣੇ ਪੇਸ਼ ਕਰ ਦਿੱਤਾ ਹੁਣ ਉਹ ਬਾਬਾ ਫਰੀਦ ਦਾ ਦਰਬਾਰ ਹੈ ਉਹ ਚਿਸ਼ਟੀਆਂ ਦਾ ਦਰਬਾਰ ਹੈ ਉਹ ਫਰੀਦੀਆਂ ਦਾ ਦਰਬਾਰ ਹੈ ਉੱਥੇ ਕੋਈ ਖਾਲੀ ਜਾਵੇ ਤੇ ਖਾਲੀ ਵਾਪਸ ਕਿੱਦਾਂ ਆ ਜਾਵੇ ਪੂਰਾ ਦਾ ਪੂਰਾ ਪਾਣੀ ਦਾ ਲੋਟਾ ਹੱਥਾਂ ਤੇ ਖਤਮ ਹੋ ਗਿਆ ਬਾਬਾ ਫਰੀਦ ਦੇਖੀ ਜਾਂਦੇ ਨੇ ਉਸ ਕੁੜੀ ਵੱਲ ਕੁੜੀ ਹੈਰਾਨ ਹੋ ਗਈ ਪਰੇਸ਼ਾਨ ਹੋ ਗਈ ਜਦੋਂ ਪਾਣੀ ਦਾ ਲੋਟਾ ਖਤਮ ਹੋਇਆ ਤਾਂ ਦੌੜੀ ਦੌੜੀ ਗਈ ਆ ਕੇ ਆਪਣੇ ਪੀਰ ਨੂੰ ਕਹਿਣ ਲੱਗੀ ਪੀਰ ਜੀ ਮੈਂ ਨਹੀਂ ਜਾਣਾ ਵਾਪਸ ਉਹ ਬਾਬਾ ਵਜ਼ੂ ਨਹੀਂ ਕਰਦਾ ਤਾਂ ਮੇਰੇ ਵੱਲ ਵੇਖ ਹੀ ਜਾਂਦਾ ਬਹੁਤ ਜਨ ਸਾਫ ਕਰਨ ਲੱਗਾ ਅੱਛਾ ਉਹ ਪੁੱਤ ਤੇਰੇ ਵੱਲ ਦੇਖ ਰਿਆ ਸੀ ਹਾਂ ਬਾਬਾ ਮੇਰੇ ਚਿਹਰੇ ਵੱਲ ਦੇਖ ਰਿਆ ਸੀ ਜਾਂ ਮੇਰਾ ਪੁੱਤ ਇੱਕ ਲੋਟਾ ਹੋਰ ਲੈ ਜਾ ਦੂਸਰਾ ਲੋਟਾ ਪਾਣੀ ਦੇ ਚਲ ਪਿਆ ਸੁ ਬਾਬਾ ਫਰੀਦ ਸਾਹਿਬ ਵਾਲੇ ਹੱਥਾਂ ਤੇ ਹੀ ਨੇ ਉਹ ਲੋਟਾ ਵੀ ਪੂਰਾ ਦਾ ਪੂਰਾ ਹੱਥਾਂ ਤੇ ਖਤਮ ਹੋ ਗਿਆ ਤੇ ਸਰਕਾਰ ਦਾ ਧਿਆਨ ਸਰਕਾਰ ਦੀ ਨਜ਼ਰ ਉਸ ਕੁੜੀ ਦੇ ਮੱਥੇ ਤੇ ਉਹ ਕੁੜੀ ਨੂੰ ਨਹੀਂ ਪਤਾ ਕੀ ਹੋ ਰਿਹਾ ਜਦੋਂ ਦੂਸਰਾ ਲੋਟਾ ਵੀ ਪਾਣੀ ਦਾ ਖਤਮ ਹੋਇਆ ਫਿਰ ਵਾਪਸ ਆਈ ਦੌੜੀ ਦੌੜੀ ਪੀਰ ਜੀ ਬਾਬਾ ਜੀ ਹੁਣ ਤੇ ਮੈਂ ਬਿਲਕੁਲ ਹੀ ਨਹੀਂ ਜਾਣਾ ਕਿਉਂਕਿ ਮੈਨੂੰ ਪੂਰਾ ਯਕੀਨ ਹੋ ਗਿਆ ਬਾਬਾ ਮੇਰੇ ਵੱਲ ਗਲਤ ਨਿਗਾਹ ਨਾਲ ਦੇਖਦਾ ਹੈ ਮੈਂ ਨਹੀਂ ਜਾਣਾ ਉਹ ਕਹਿੰਦੇ ਪੁੱਤਰ ਉਹ ਤੇਰੇ ਚਿਹਰੇ ਵੱਲ ਦੇਖਦੇ ਰਹੇ ਹਾਂ ਵਜ਼ੂ ਤੇ ਕਰਦਾ ਹੀ ਨਹੀਂ ਕਹਿੰਦੇ ਇੱਕ ਲੋਟਾ ਹੋਰ ਲੈ ਜਾ ਲੋਟਾ ਕਿੰਨਾ ਹੋ ਗਿਆ ਹਜ਼ੂਰ ਤੀਸਰਾ ਤੀਸਰਾ ਪਾਣੀ ਦਾ ਲੋਟਾ ਚੱਲ ਪਿਆ ਜਦੋਂ ਤੀਸਰੇ ਲੋਟੇ ਦੇ ਵਿੱਚੋਂ ਅੱਧਾ ਲੋਟਾ ਪਾਣੀ ਦਾ ਖਾਲੀ ਹੋਇਆ ਫਜ਼ਲ ਬਾਬਾ ਫਰੀਦ ਗੰਨ ਸ਼ਕਰ ਨੇ ਆਪਣੀ ਪਾਕ ਜ਼ੁਬਾਨ ਮੁਬਾਰਕ ਚ ਪੜਿਆ ਅਲਹਮਦੁਲਿਲਾਹ ਰੱਬੁਲ ਆਲਮੀਨ ਐ ਅੱਲਾਹ ਤੇਰਾ ਲੱਖ ਲੱਖ ਸ਼ੁਕਰਾ ਲਿਆ ਪੁੱਤਰ ਪਾਣੀ ਦਾ ਲੋਟਾ ਫੜਾ ਵਜ਼ੂ ਮੈਂ ਆਪੇ ਕਰ ਲਉ ਤੂੰ ਜਾ ਕੁੜੀ ਚਲੀ ਗਈ ਵਾਪਸ ਜਦੋਂ ਹਜ਼ਰਤ ਬਹੁਦੀਨ ਦੇ ਦਰਬਾਰ ਚ ਆਈ ਤੇ ਉਹ ਉੱਠ ਕੇ ਖੜੇ ਹੋ ਗਏ ਉਸ ਕੁੜੀ ਵੱਲ ਦੇਖ ਕੇ ਜਦੋਂ ਉੱਠ ਕੇ ਖੜੇ ਹੋਏ ਉਹ ਕੁੜੀ ਕਹਿਣ ਲੱਗੀ ਬਾਬਾ ਜੀ ਜਦੋਂ ਉੱਠ ਕੇ ਖੜੇ ਹੋਏ ਉਸ ਕੁੜੀ ਵੱਲ ਦੇਖ ਕੇ ਕਹਿੰਦੇ ਨੇ ਅਲਹਮਦੁਲਿਲਾਹ ਰੱਬੁਲ ਆਲਮੀਨ ਕਹਿੰਦੀ ਬਾਬਾ ਪੀਰ ਜੀ ਔਰ ਬਾਬੇ ਨੇ ਵੀ ਇਹੀ ਲਫ਼ਜ਼ ਪੜ੍ਹੇ ਤੇ ਤੁਸੀਂ ਵੀ ਇਹੀ ਲਫ਼ਜ਼ ਪੜ੍ਹ ਰਹੇ ਹੋ ਮੈਨੂੰ ਦੱਸੋ ਤੇ ਸਹੀ ਮਾਮਲਾ ਕੀ ਹੈ ਉਹ ਕਹਿੰਦੇ ਪੁੱਤਰ ਮਾਮਲਾ ਕੀ ਦਸੀਏ ਦੋਸਤਾਂ ਵਾਲੀ ਬਣ ਕੇ ਗਈ ਸੀ ਤੇ ਜੰਨਤ ਵਾਲੀ ਬਣ ਕੇ ਆਈ ਹੈ ਆ ਮੇਰੇ ਨਾਲ ਲੈ ਕੇ ਉਸ ਕੁੜੀ ਦੇ ਨਾਲ حضرت ਬਾਬਾ ਫਰੀਦ ਗਨ ਸ਼ਕਰ ਦੇ ਕੋਲੇ ਚਲੇ ਗਏ ਦੋਨੋਂ ਹਮ ਉਮਰ ਵੀ ਸੀ ਕਹਿਣ ਲੱਗੇ ਫਰੀਦ ਤੈਨੂੰ ਪਤਾ ਹੈ ਪਾਣੀ ਜ਼ਾਇਆ ਕਰਨਾ ਗੁਨਾਹ ਹੈ ਤੂੰ ਵਜ਼ੂ ਕਰਨ ਵਾਸਤੇ ਤਿੰਨ ਲੋਟੇ ਪਾਣੀ ਦੇ ਲਾ ਦੁੱਤੇ ਆਪ ਹੱਸ ਕੇ ਕਹਿਣ ਲੱਗੇ ਬਹੁਦੀਨ ਵਜ਼ੂਤੇ ਨੇ ਅੱਧੇ ਲੋਟੇ ਨਾਲ ਹੀ ਕਰ ਲਿਆ ਆ ਢਾਈ ਲੋਟੇ ਤਾਂ ਤੇਰੀ ਇਸ muridਣੀ ਨੂੰ ਦੋਜ਼ਖਤੋਂ ਖਿੱਚ ਕੇ ਲੈ ਕੇ ਆਉਣ ਲਈ ਲੱਗ ਗਿਆ ਗੁੜੀ ਦੇ ਮਾਮਲਾ ਸਮਝ ਆ ਗਿਆ ਹਜ਼ਰ ਬਾਬਾ ਫਰੀਦ ਦੇ ਪੈਰਾਂ 'ਚ ਡਿੱਗ ਗਈ ਹਜ਼ਰ ਬਹੁਦੀਨ ਜ਼ਕਰੀਆ ਮਲਤਾਨੀ ਮਲਤਾਨ ਵਾਲੇ ਬਾਦਸ਼ਾਹ ਮਲਤਾਨ ਦੇ ਸ਼ਹਿਨशाह ਦੇ ਪੈਰਾਂ 'ਚ ਡਿੱਗ ਗਈ ਔਰ ਕੀ ਕਹਿਣ ਲੱਗੀ ਹੈ ਲਜਪਾਲ ਮੇਰਾ ਬੁਰਸ਼ਦ ਲਜਪਾਲ ਮੇਰਾ ਬੁਰਸ਼ਦ to मेरी ਹਰ ਮੁਸ਼ਕਿਲ ਸਿਰ ਉੱਤੇ ਹੋ ਮੁਸ਼ਕਿਲ ਸਿਰ ਉੱਤੇ ਹੋ ਮੁਸ਼ਕਿਲ ਸਿਰ ਉੱਤੇ ਹੋ ਲੱਖ ਦਾ ਟਾਟਾਲ ਰਿਹਾਂ ਸਿਰ ਉੱਤੇ ਹੋ ਲੱਖ ਦਾ ਟਾਟਾਲ Come on. ਕਿਹਨਰ ਖਿਆਲ ਰਹਾ ਕਹਿ ਨਦੀਆ ਰੇ ਖਿਆਲ ਰਹਾ ਕਹਿ ਨਦੀਆ ਰੇ ਖਿਆਲ ਰਹਾ ਕਹਿ ਨਦੀਆ ਰੇ ਅੰਗ ਹੈ ਰਿਹਾ ਨਾ ਕਿੰਜ ਮੁਰਸ਼ਦ ਕਾਮਿਲ ਨੇ ਰਾਨ ਜਮੂ ਮਿਟਾ ਥੰਦੇ ਆ You're <laughs> not